और बहुत ही सचार योग साहब बहुत सचारय कागज काक आव भूषण आशु जी बहुत प्यारयोगे अमेठी को लुध्याण का जिन्होंने कलोक है किशोरी लाल शर्मा साहब और कांग्रेस पार्टी के सारे वरिष्ठ लीडर साहबान ਅੱਜ ਅੱਜ ਕਾਗੇ ਪਟਾਸੀ ਆਏ ਔਰ ਬੇਦੂ ਰਾਜਮੈਂ ਦੀ ਅਜ ਤੋ ਇਸ ਜ਼ੋਨ ਦਾ ਜਿਹੜਾ ਵਿਗਲ ਉਹ ਵੱਟ ਗਿਆ ਸਾਡੂ ਸਾਰਿਆਂ ਕੋ ਆਪਣੇ ਆਪਣੇ ਰੀਤੀ ਰਿਵਾਜ ਲਭੋਦਿਆ ਹੋਇਆ ਵਰਜਾ ਮੈਂ ਪੂਰਤੀ ਕਰਦਿਆਂ ਹੋਇਆ ਆਪੇ ਫਰਜ਼ ਥੁਲੇ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਵਸੀ ਇੱਥੇ ਬੁਲਾਣਾ ਕਰਨਾ ਹੈ एक कांग्रेस पार्टी की चोर है और हर व्यक्ति विशेष की चोर है जो व्यक्ति कांग्रेस पार्टी को प्यार कर रहे हैं दूर दराते हैं को पंजाब के किसी भी दोनों व्यक्ति बैठा है यह हर व्यक्ति का सर करता है कि अभी तगड़े हो कांग्रेस पार्टी की लड़ाई लड़िए और कांग्रेस पार्टी को लेके देखकर जाना ਮਜਬੂਤੀ ਪ੍ਰਦਾਨ ਕਰੀਏ ਸਾਡਾ ਸਾਰਿਆਂ ਦਾ ਫਰਜ਼ ਫਰਜ਼ ਮੰਨਦਾ ਸੋ ਮੈਂ ਜਾਗਰਤ ਜਨਤਾ ਕਹਿੰਦੇ ਹੋਏ ਕਿਉਂਕਿ ਸਟੇਜ ਉੱਤਰ ਕੇ ਕਿਹਾ ਕੁਝ ਸ਼ਬਦ ਬੋਲਨੇ ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ ਮੈਂ ਦੇਹੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਕਾਂਗਰਸ ਪਾਰਟੀ ਇੱਕ ਸੂਚ ਹੈ ਕਾਂਗਰਸ ਪਾਰਟੀ ਇੱਕ ਵਿਚਾਰ ਹੈ ਔਰ ਇਸ ਰੋਚ ਦੇ ਵਿਚਾਰਾ ਨੂੰ ਜਿੰਦਾ ਰੱਖਣਾ ਹੈ ਇਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦਾ ਸਮੂਹ ਨਹੀਂ ਹੈ ਇਹ ਕਿਸੇ ਮੇਰੇ ਆਪਣੇ ਜੱਦੀ ਪਿੰਡਾਂ ਘਸੇ ਉੱਤੇ ਬੈਠੇ ਵਿਅਕਤੀ ਦਾ ਸਮੂਹ ਨਹੀਂ ਹੈ ਇਹ ਸਾਰੇ ਦੇਸ਼ ਦੇ ਲੋਕਾਂ ਨੇ ਵਿਚਾਰਾਂ ਨੂੰ ਲੈ ਕੇ ਇਹ ਤਿਰੰਗਾ ਝੰਡਾ ਬਣਿਆ ਸੀ ਕਾਂਗਰਸ ਪਾਰਟੀ ਬੜੀ ਸੋ ਉਸ ਉੱਤੇ ਅਸੀਂ ਪੈਰਾ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਇਸ ਦੇਸ਼ ਜੋਤੀ ਤਾਕਤ ਦੇ ਨਾਲ ਕਾਂਗਰਸ ਪਾਰਟੀ ਲੜਦੀ ਰਹੇ हिफाजत करते रहेंत्य है वो जितनी है और जितनी है फिर अभी जो आपका बोध बनना है और मैं मुबारकबाद देना चाहना चला इन्हें शब्दों के ਬਾਈ ਜੀ ਦਾ ਖਾਲਸਾ ਬਾਈ ਜੀ ਜਿੰਦਾਬਾਦ ਸਤਿ ਸ੍ਰੀ ਅਕਾਲ ਜਿੰਦਾਬਾਦ ਬਹੁਤ ਹੀ ਸਤਕਾਰਯੋਗ ਮੇਰੇ ਵੀਰੋ ਜਿਹੜੇ ਤੁਸੀਂ ਆ ਸਾਹਮਣੇ ਖੜੇ ਹੋ ਔਰ ਆਪ ਆਪ ਨੂੰ ਤਿਆਰ ਕਰਦੇ ਹੋ ਅੱਜ ਭਾਰਤੋਸ਼ਨ ਆਸ਼ੋਜ ਨੇ ਆਪਣੇ ਨਾਮੀਨੇਸ਼ਨ ਭਰਨੇ ਆ ਤੇ ਤੁਸੀਂ ਸਾਰਿਆਂ ਨੇ ਕੰਮ ਕਰਕੇ ਜਿਤਾਉਣਾ ਮੈਨੂੰ ਪੂਰਾ ਭਰੋਸਾ ਕਿ ਇਹਨੂੰ ਦੇਣਾ ਪਛਮੀ ਸਾਰੇ ਭਾਰਤ ਭੂਜਨ ਅਸ਼ੀਰਵਾਦ ਜੀ ਨੂੰ ਭਾਰੀ ਗਿਣਤੀ ਨਾਲ ਚਿਤਾਉਂਗੇ ਮੈਂ ਬੇਨਤੀ ਕਰਦਾ ਕਿ ਚਰਨਜੀਤ ਸਿੰਘ ਜੀ ਚੰਨੀ ਸਾਡੇ ਸਾਡਾ ਵਿਧਮંત્રી ਪੰਜਾਬ ਸਜੂਤਾ ਐਨਪੀ ਤੁਹਾਨੂੰ ਸੰਬੋਧਨ ਕਰਦੀ ਹਰ ਇੱਕ ਕਾਰਯੋ साढे बहुत ई सत्कारो लीडर साबा मुख्य जनरल सेक्ट्री इंचारूपेशे जी पार्टी के प्रधान राजा पिंड जी राणा साहब जी सॼे बहुत ही सत्कारो वॾे अरमन प्यारे उम्मीदवार श्री भारत भूषण आसू जी सतकार पीरो इलैक्शन ਸਾਡੇ ਬੜੇ ਸੇਵਾਦਾਰ ਯੋਗ ਗੋਗੀ ਜੀ ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਉਹਨਾਂ ਦੀ ਅਚਾਨਕ ਬਹੁਤ ਹੋ ਕੰਮ ਹੋ ਰਹੀ ਹੈ ਉਹਨਾਂ ਦੇ ਮਰਨ ਤੋਂ ਦਾਦਾ ਇੱਕ ਮਹੀਨਾ ਪਹਿਲਾਂ ਗੋਗੀ ਜੀ ਮੈਨੂੰ ਖਰੇ ਮਿਲਣਗੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਆਮ ਆਰੀ ਪਾਰਟੀ ਕਰ ਤੋਂ ਬਹੁਤ ਤੰਗ ਹੈ ਮਨਵੀਨ ਨੇ ਬੜਾ ਪ੍ਰੇਸ਼ਾਨ ਕੀਤਾ ਹੋਇਆ ਕੋਈ ਕੰਮ ਨਹੀਂ ਕਰਦੇ ਕੰਮ ਕਰਦੇ ਨਜ਼ਾਇਕ ਕਰਦੇ ਮੇਰੇ ਨਾਲ ਮੈਂ ਇਹਨਾਂ ਦੇ ਮਿੱਠੀ ਦਰ ਵੀ ਤੋੜ ਆਇਆ ਬਹੁਤ ਦੁਖੀ ਸੀ ਤੇ ਐਸੇ ਦੁਖ ਵੀ ਦੁਨੀ ਚਾਲ ਗਈ ਆ ਕੇ ਵੀ ਵਾਰ ਤੋਂ ਜ਼ਿੰਮੇਵਾਰ ਆਉਦੀ ਮੌਤ ਤੇ ਮੈਂ ਬੇਨਤੀ ਕਰਦਾ ਕਹਿੰਦਾ ਕੱਲ ਡੋਕੀ ਜੀ ਰਹੇ ਪੂਰੇ ਸੂਬੇ ਦੀ Hindu ਜੀ ਦੇ ਚੱਕ ਕੇਜਰੀ ਬਾਟੇ ਤੱਕ ਕੀਤੀ ਹੋਈ ਇਹ ਕਹਿੰਦਾ ਦਲੀਆਂ ਹੋ ਜਾਂ ਸੰਧੀਆਂ ਵਿੱਚ ਮਿਲ ਜਾ ਯਾਰ ਵੀਰੇ ਹਿੰਦੂ ਕੋਈ ਲੀਡਰ ਖਤਮ ਕਰ ਦਿੰਦੇ ਸਾਰੇ ਆਜੂ ਜਿੱਤੇ ਪਰਚਾ ਕੀ ਕਾ ਨਗਰਪਾਲ ਟੌਰਚਰ ਕੀਤਾ ਜਿਹੜਾ ਕਿ ਰੱਖਿਆ ਲੇਕਿਨ ਇਹਨੂੰ ਹਾਈ ਕੋਰਟ ਨੇ ਜਿਸ ਤਰ੍ਹਾਂ ਬੰਬਰ ਜੋ ਸਾਫ ਬਾਅਲ ਕਰ ਲੇਗੇ ਇਸ ਤਰ੍ਹਾਂ ਬਿਲਕੁਲ ਨਿਕਾਰਾ ਕਰਕੇ ਸਾਫ ਸੁਥਰਾ ਕਰਕੇ ਜੰਗੀ

ਕਿਹੜਾ ਇਹਨਾਂ ਦੇ ਇਹਨਾਂ ਰੋਜ਼ ਗਾਲ੍ਹਾਂ ਕੱਢਦਾ ਉਹਦੇ ਉਹਦੇ ਪਿੱਛੇ ਕੋਈ ਹੋਇਆ ਹਰ ਹਿੰਦੂ ਲੀਡਰ ਤੇ ਕੇਜੀ ਵਾਲਾ ਪਿੱਛੇ ਤੇ ਆ ਉਹ ਆ ਰਾਜ ਤੋਂ ਕੋਰਟ ਵੀ ਦੇਖਾ ਲਿਆ ਕਿੰਨਾ ਪਿੱਛੇ ਤੇ ਆ ਆ ਤੁਸੀਂ ਰਮਨੌਰ ਉਹ ਤੇ ਹੁਣ ਪੱਤਾ ਕਰਦਾ ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਉਹ ਤੇ ਰੋੜਾ ਖੜਾ ਹੈ ਰਾਜ ਸਭਾ ਮੈਂਬਰ ਹੈ ਯਾਰ ਤਾਂ ਨਹੀਂ ਹੈ ਉਹਨੂੰ ਵੀ ਕਹਿੰਦਾ ਕੋਸਿਫਾ ਦੇ ਦੇ ਤੈਨੂੰ ਐਮ ਐਲ ਏ ਬਣਾ ਦਿੰਦੇ ਉਹ ਭਾਈ ਲੁਧਿਆਣੇ ਆਇਓ ਤੁਹਾਨੂੰ ਇੱਕ ਦੀ ਜਗਾ ਦੋ ਮਿਲਦੇ ਆ ਰਾਜ ਸਭਾ ਵੀ ਹੈ ਜਿੱਥੇ ਤੁਸੀਂ ਆਖੀ ਨੂੰ ਜਤਾ ਲੈਂਦੇ ਆ ਤੇ ਨਾਲੇ ਤੁਹਾਨੂੰ ਵਾਸਤੇ ਮਿਲ ਜਾਂਦਾ ਇਹ ਕਰਕੇ ਕੈਜੀ ਸਵਾਦ ਜਿਹੜੇ ਮਨਸੂਬੇ ਐ ਪੰਜਾਬ ਦੀ ਹਿੰਦੂ ਡਿਗਰੇਸ਼ਨ ਖਤਮ ਕਰਨੇ ਨੂੰ ਇਹ ਅੰਮ੍ਰੇਗ ਆਏ ਨੇ ਕਾਲੇ ਇਹ ਪੰਜਾਬ ਨੂੰ ਲੁੱਟਣ ਆਏ ਐ ਲੁਕ ਕੇ ਨਿਆਰੇ ਰੇਤਾ ਬਜਲੀ ਹੱਥ ਦੀ ਜੁਨਕੀ ਸਾਡੀ

ਇਸ ਕਾ ਕੇ ਆਪ ਇਕੱਠੇ ਹੋਏ ਨਰੁ ਭਜਾਈਏ ਇਕੋ ਤਾਂ ਕਿ ਇਹ ਚੰਗਾ ਰਾਜ ਵਾਲੇ ਸਮੇਂ ਸਾਬਤ ਹੋ ਸਕੇ ਪੰਜਾਬ ਫਿਰ ਤੋਂ ਮੂਤੋ ਇਹ ਚੰਗੀ ਇਕ ਬਰਾਦਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਚਲ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਜੀ ਆਪਣਾ ਆਜੀ ਕੋਟਾ ਤੇ ਤੁਹਾਡੇ ਹੱਥੇ ਵਿੱਚ ਰਹਿਣਾ ਹੈ ਤੁਹਾਡੇ ਨਾਲ ਖੜਦਾ ਹੈ ਤੁਹਾਡੇ ਨਾਲ ਲੜਦਾ ਹੈ ਆਜੀ ਤੁਹਾਨੂੰ ਅੱਗੇ ਲੈ ਕੇ ਆਉਂ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਕਿੰਚੰਗਾ ਰਾਜ ਇੱਥੇ ਸਥਾਪਿਤ ਕਰ ਜੀਏ ਤੇ ਆ ਜਿਹੜੇ ਬਾਹਰੋਂ ਬੰਦੇ ਲੁਟੜਾਏ ਨੇ ਇੱਥੇ ਕਲੋਨੀ ਬਣਾਉਣ ਲੱਗੇ ਐ 24000 ਏਕੜ ਤੇ ਸਾਰੇ ਬਾਹਰੋਂ ਲਿਆ ਕੇ ਬੰਦੇ ਵਸਾਉਣੇ ਇਹਨਾਂ ਨੇ ਵੀਰੋਂ ਧਿਆਨ ਰੱਖੋ ਪੰਜਾਬੀਆਂ ਦੀ ਗਿਣਤੀ ਘੱਟ ਕਰਨੀ ਐ ਇਹਨਾਂ ਨੇ ਬਾਹਰੋਂ ਬੰਦੇ ਲਿਆ ਕੇ ਆਓ ਕਾਗਰਾ ਹੱਕੋ ਆਸ਼ੀਰਵਦ ਨਾਲ ਖੜੀਏ ਕਾਗਰਾ ਦੇ ਨਾਲ ਖੜੀਏ ਤੁਹਾਡਾ ਬਹੁਤ-ਬਹੁਤ ਧੰਨਵਾਦ ਜੈ ਹੇ

ਬੇਨਤੀ ਕਰਾਂਗਾ ਕਿਸ਼ੋਰੀ ਲਾਡਨ ਤੋਂ ਇਹ ਜਨਮ ਦਾ ਪਤਾ ਹੈ ਨਹੀਂ ਨਹੀਂ 10 12 ਉਹ ਤੁਸੀਂ ਤੁਸੀਂ ਕਿਸ਼ਮ ਪਤਾ ਪਾਓ ਅੱਗੇ ਆਓ ਬਗਲ ਨਾਲ ਖੜੇ ਤੇ ਅੱਗੇ ਵਾਲਾ ਤੇ ਮੈਂ ਬਹੁਤ ਹੀ ਸਤਿਕਾਰ ਨਾਲ ਕੋਪਰੇਸ ਬਗੈਰ ਦੀ ਜਨ ਸੈਕਟਰੀ ਇੰਚਾਰਜ ਪੰਜਾਬ ਔਰ ਸਾਧਕਨ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੋ ਲਬ ਆਸ਼ਾ ਜੀ ਦੇ ਕਹਿਣ ਆਸ਼ੀਰਵਾਦ ਦੇਣ ਆਪਣੇ ਅਸ਼ੂ ਛੋਟੇ ਵੀਰ ਨੂੰ ਭੁਪੇਸ਼ ਬਗੇਲ ਜੀ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਨਮਾਨਿਤ ਅਧਿਕ ਅਗੜੇ ਰਾਜਾ ਵਣੀ ਜੀ ਪੂਰਵ ਮੁੱਖ ਮੰਤਰੀ ਆਦਰਣੀ ਚੰਨੀ ਸਾਹਿਬ ਆਦੇ ਲਈ ਗੁਰਜੀਤ ਰਾਣਾ ਜੀ ਮੇਰੇ ਸਹਿਯੋਗੀ ਸਾਥੀ ਭਾਈ ਰਵੀਨ ਜੀ ਸਾਥੀ ਸਾਰੇ ਸੀਨੀਅਰ ਲੀਡਰ ਸੀ ਯਾਹ ਪ੍ਰਿਤ ਰਾਜਾ ਜੀ ਸਰਦਾਰਿਆ ਜੀ ਔਰ ਬੜੇ ਦੂਰ ਸੇ ਸੜਕ ਸੇ ਮਾਰਗ ਸੇ ਚਲਦੇ ਅਨੇਕੀ ਸੇ ਬਾਦ ਹਰ ਚਲ ਕੇ ਆਏ ਹਾਲਾਂਕਿ ਲੁਧਿਆਣਾ ਕੇ ਹੀ ਹੈ ਆਪ ਤੇ ਆਪਣੇ ਹੈ ਫਿਰ ਵੀ ਅਮੇਠੀ ਕੇ ਸੰਸਦ ਕਿਸ਼ੋਰੀ ਰਾਜ ਸ਼ਰਮਾ ਜੀ हां और विधायक दल के उस नेता बहन चौधरी जी सभी हमारे सांसदगण सभी विधायक साथीगण सभी हमारे जिला कांग्रेस समिति के अध्यक्ष तलवार जी और सभी यहां के कॉर्पोरेट और सभी हमारे पदाधिकारी मैं नाम नहीं ले पा रहा हूं परजय जी और सब साथी मैं भी सभी का नाम नहीं ले पा रहा मैं सबसे समझ चाहती जी और साथ ही जिस जिसके नामांकन में हम सब यहां उपस्थित हुए हैं अखिल भारतीय कांग्रेस कमेटी के अतिरिक्त प्रत्याशी दिन में खड़गे जी राहुल जी सोनिया जी प्रियंका जी सबका आशीर्वाद प्राप्त है ऐसे और आपके अपने चेहरे मेरे छोटे भाई भारत भूषण आशु जी जो के पार इनका इनका इसका भी करें स्वागत भी करें आशीर्वाद है मेरे सब सब नामांकन बढ़ाने आए हैं पूरे स्टेट से यहाँ इस मंच में उपस्थित है और जबरदस्त आप जब से आशु जी के कैंडिडेटर डिक्लेयर हुआ है सबसे जबरदस्त उत्साह इस चुनाव के लेकर है और इस चुनाव में बहुत लोगों को निजात है उस चुनाव अपने आप में महत्वपूर्ण होता है प्रदेश के लोगों के भावना क्या है उसके मत क्या है वो सब समझ आता है ये चुनाव बहुत महत्वपूर्ण है और ऐसे हम ਹਲਕੇਵੇਂ ਨਹੀਂ ਲੋ ਰਹੇ થોਰਾ ਮਜ਼ਬੂਤੀ ਦੇ ਸਾਥ ਇਸ ਕੋ ਹਮਲਾ ਕਰ ਰਹੇ ਮੈਂ ਸਭ ਇਲਾਕੇ ਸਭ ਕੋ ਬਹੁਤ ਬਹੁਤ ਧੰਨਵਾਦ ਦਿੰਦਾ ਹਾਂ ਕਿ ਆਪ ਸਭ ਸਮਾਂ ਨਿਕਾਲ ਕੇ ਆਉਂ ਗੋਸਥੀ ਸੇ नयाश को आशीर्वाद समर्थन में सहयोग देने आप उपस्थित हुए हैं इसके तो लिए मैं अखिल भारतीय कांग्रेस कमेटी की ओर से आप सबका आभार व्यक्त करता हूँ आप सबको धन्यवाद देता हूँ क्योंकि समय हो चुका है भाषण का समय नहीं है इसलिए मैं अपने तो बात यही समाप्त करता हूँ धन्यवाद जय हिंद जय पंजाब जय सत्य साहब ਸਰ ਮੈਂ ਬੇਤਿਕ ਰੰ ਨਾਲ ਕਿ ਦੇਖੋ ਸਰ ਮੈਂ ਬਲਾਲ ਜੀ ਦਾ ਮੈਂ ਨਹੀਂ ਲਿਆ ਪਾਇਆ ਉਹ ਦਸਾ ਛੱਡ ਉਹ ਕੁੱਤੀ ਔਰ ਬਾਜਬਾ ਸਾਹਿਬ ਮੈਂ ਕਾ ਪਾਇਆ ਜੀ ਰਾਜਾ ਕੀਤੀ ਤੇ ਸਾਰੇ ਮੋਰਮ ਜਿਹਾ ਦੇ ਨੋਕ ਲੇਕਰ ਬਾਜਬਾ ਤੇ ਤੁਹਾਡਾ ਬਾਜਬਾ ਦਾ ਨਾਮ ਪਹਿਲਾਂ ਲੈਂਦੇ ਅਸੀਂ ਤੇ ਮੈਂ ਅਰੁਣ ਚੰਦ ਪਰਮਾ ਚੌਧਰੀ ਜੀ ਤੇ ਮੈਂ ਪਾण्डे ਜੀ ਕਿੱਥੇ ਆ ਅਰਸ਼ਣ ਜੀ ਪਾण्डे ਜੀ ਕਾਪੀ ਡਾਪ ਜੀ ਗੱਲ ਲਿਆ ਮੇਰੀ ਤੇ ਮੈਂ ਹੁਣ ਬੇਨਤੀ ਕਰਾਂਗਾ ਆਲਾ ਸਾਹਿਬ ਆ ਜਾਓ ਉੱਪਰ ਗੁਰਜੀਤ ਹੋਜਲਾ ਜੀ ਬੇਨਤੀ ਤੇ ਮੈਂ ਬਸ ਭਾਗਪੂਰ ਅਸ਼ੋ ਜੀ ਨੂੰ ਮੇਰੇ ਤੋਂ ਜੀ ਨਾਮ ਆ ਵਾਹ ਭਾਗਪੂਰ ਅਸ਼ੋ ਜੀ ਇਹਨੇ ਲੋਕ ਰੋਗ ਰੋਗ ਦਾ ਮੌਕਾ ਕਰਦੇ ਆ ਲੁਧਿਆਣਾ ਤੇ ਤਾਂ ਸਹੀ ਹੈ ਪੰਜਾਬ ਸਾਰੇ ਦੇ ਲੋਕੋ ਨੂੰ ਮੌਕਾ ਕਰਦੇ ਆ ਤੁਸੀਂ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਤੋਂ ਕਾਂਗਰਸ ਪਾਰਟੀ ਦੇ ਤੇ ਦੋ ਸ਼ਬਦ ਤੁਸੀਂ ਜਰੂਰ ਤਰ੍ਹਾਂ ਦਾ ਧੰਨਵਾਦ ਵੀ ਕਰੋ ਉਹਦੇ ਬਾਅਦ ਮੈਂ ਬੇਨਤੀ ਕਰਾਂਗਾ ਮਿਲਣਾ ਕਿਸੇ ਵੀ ਭਾਈ ਜੀ ਨੇ ਅਰਦਾਸ ਕਰਨੀਆਂ ਫਕਸ ਕਿਹਾ ਦਾ ਇੰਤਜ਼ਾਰ ਕਰੀਏ ਪਾਰਤੂਸ਼ਨ ਵਾਲੇ ਸ਼੍ਰੀ ਜੀ ਬੱਡੀ ਜਲੀ ਕਰਾ ਸਤਿਕਾਰਯੋਗ ਸਾਥੀਓ ਪ੍ਰੀ ਵਿਚਾਰ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਬਣਾਇਆ ਤੇ ਅੱਜ ਜਦੋਂ ਕਾਗਦ ਭਰਨ ਜਾ ਰਹੇ ਆ ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ ਸਾਨੂੰ ਆਸ਼ੀਰਵਾਦ ਦੇਣ ਆਏ ਸਪੋਰਟ ਕਰਨ ਆਏ ਮੇਰੇ ਇਸ ਪਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਹਿਬ ਦਾ ਸੀਐਮ ਮੋਮੇਸ਼ ਮੋਗੇਲ ਜੀ ਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਵੜਿੰਗ ਜੀ ਦਾ ਧੰਨਵਾਦ ਕਰਦਾ ਸਾਫ ਦਾ ਸੀਐਮ ਦਾ ਚੰਨਜੀਤ ਸਿੰਘ ਕੰਨੀਜੀ ਦਾ ਔਰ तमाम सारी ਲੀਡਰਸ਼ਿਪ ਰਵਿੰਦਰ ਅਲਵੀ ਜੀ ਦਾ ਸਾਥ ਇਹਨਾਂ ਦੇ ਬਿਗੈਰ ਤਾਂ ਮੈਂ ਕੁਝ ਵੀ ਨਹੀਂ तमाम ਲੀਡਰਸ਼ਿਪ ਜਿਹੜੀ ਪਿਛਲੇ 1 ਮਹੀਨੇ ਤੋਂ ਜਿਨ੍ਹਾਂ ਨੇ ਅਲੱਗ-ਅਲੱਗ ਵਾਟਾਂ ਦੇ ਵਿੱਚ ਆਪਣੇ ਕੰਮ ਸੰਭਾਲੇ ਹੋਏ ਐ ਔਰ ਕੰਪੇਨ ਕਰਦੇ ਜਾ ਰਹੇ ਐ ਲੁਧਿਆਣੇ ਦੀ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਸਾਰੇ ਕਾਉਂਸਲਰ ਨਾਲ ਲਗਾ ਕੇ ਇਸ ਮੁਹਿੰਮ ਨੂੰ ਇੱਥੇ ਤੱਕ ਪਹੁੰਚਾਇਆ ਹੈ ਕਿ ਅੱਜ ਇਸ ਇਲੈਕਸ਼ਨ ਦੇ ਵਿੱਚ ਜਿੰਨੇ ਤਸੱਦਦ ਕਰ ਸਕਦੀ ਸੀ ਪਿਛਲੇ 2 ਮਹੀਨੇ ਸਾਡੇ ਇਸ ਇਲਾਕੇ ਦੇ ਵਰਕਰਾਂ ਦੇ ਇਹ ਸਰਕਾਰ ਉਹਦੇ ਬਾਵਜੂਦ ਵੀ ਅੱਜ ਸਾਰੀ ਕਾਮਰਦੀ ਕੱਟੀ ਹੈ ਔਰ ਪ੍ਰਧਾਨ ਸਾਹਿਬ ਪਰਿਵਾਰੀ ਸਾਹਿਬ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਅੱਜ ਇੱਕ ਬੰਦਾ ਕਾਂਗਰਸ ਦਾ ਇਹ ਤੋਲੂ ਕਾਮਯਾਬ ਨਹੀਂ ਹੋਏ ਜਿੰਨੇ ਬਾਅਦ ਇਲੈਕਸ਼ਨ ਹੋਏ ਨਹੀਂ ਰੋਜ਼ ਹੈ ਕਾਫੇ ਪੌਦੇ ਸਕੇ ਕਿ ਕਾਂਗਰਸ ਦੇ ਬੰਦੇ ਜੁਆਇਨ ਕਰਾਉਂਦੇ ਸੀ ਸਪੈਸ਼ਲ ਡਾਲ ਕੇ ਅੱਜ ਸਾਰੇ ਧੱਕੇ ਸਹਿੰਦੇ ਹੋਏ ਇਹ ਇਕੱਠੇ ਆ ਔਰ ਅਗਲੀ ਲੜਾਈ ਜਿਹੜੀ ਬੜੀ ਫੈਸਲਾਕੁਨ ਹੈ ਉਹਦੇ ਵਾਸਤੇ ਤਿਆਰ ਬੈਠੇ ਆ ਤੁਸੀਂ ਮੌਕਾ ਦਿਓ ਆਉਣ ਵਾਲੇ ਟਾਈਮ 'ਚ ਇਹਨਾਂ ਦੇ ਝਾੜੂ ਦਾ ਕਿਲਰ ਤੇ ਮੈਂ ਦਿਖਾ ਦਿਆਂ ਰੋਜ਼ ਇੱਥੇ ਜੁਆਇਨਿੰਗਾਂ ਨਾ ਕਰਾਵਾਂ ਤਾਂ ਮੈਂ ਨਹੀਂ ਫਾੜੂ ਫਿਰ ਭਾਰ ਦੀ ਪੁੱਛਣਾ ਜੀ ਜਿੰਦਾਬਾਦ ਜਿੰਦਾਬਾਦ ਮੇਰਾ ਸੇਤੂ ਬਰਾਏ ਸਾਰੀ ਲੀਡਰਸ਼ਿਪ ਇੱਥੇ ਮੈਂ ਚਾਹੇ ਨਾਮ ਨਹੀਂ ਲੈ ਸਕਿਆ ਟਾਈਮ ਦੀ ਕਮੀ ਕਰਕੇ ਪਰ ਤੁਸੀਂ ਸਾਰੇ ਜਿਹੜੇ ਆਏ ਹੋ ਮੈਨੂੰ ਇੱਥੇ ਸਪੋਰਟ ਕਰਨ ਮੇਰਾ ਸਾਥ ਦੇਣ ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ ਅੱਜ ਮੌਕਾ ਆਇਆ ਔਰ ਜ਼ਮੀਨ ਤਿਆਰ ਤੁਸੀਂ ਫਸਲ ਬੀਜਣੀ ਬੀਚਣੀ ਹੈ ਤੇ ਉਹਦਾ ਫਲ ਅੱਜ ਤੋਂ 20 ਦਿਨ ਬਾਅਦ ਅਸੀਂ ਕੱਟ ਲੈਣਾ ਹੈ ਇਹਦੀ ਜ਼ਮੀਨ ਤਿਆਰ ਕਰਕੇ ਸਾਰੀ ਕਾਂਗਰਸ ਦੀ ਟੀਮ ਲੀਡਰਸ਼ਿਪ ਜਿਹੜੀ ਥੱਲੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੇ ਤਿਆਰ ਕਰ ਰੱਖੀ ਔਰ ਲੋਕ ਵੀ ਅੱਜ ਚਾਹੁੰਦੇ ਆ ਬਦਲਾਅ ਲਿਆਣਾ ਮੈਂ ਜਿੱਥੇ ਥੋੜਾ ਧੰਨਵਾਦ ਕਰਦਾ ਅੱਗੇ ਉਮੀਦ ਵੀ ਕਰਦਾ ਮੇਰਾ ਖਿਆਲ ਆ ਸਾਰੀ ਪ੍ਰੈਸ ਦੇ ਸ਼ਖ ਸੁਬੇ ਖਤਮ ਹੋ ਗਏ ਹੋਣਗੇ ਪਰਤਾ ਸਾਹਿਬ ਇੱਥੇ ਖੜੇ ਹੈ ਤੇ ਮੇਰੇ ਹੀ ਚੋਣ ਨੂੰ ਲੜਨ ਵਾਸਤੇ ਆਏ ਹੈ ਮੇਰਾ ਖਿਆਲ ਕਿਸੇ ਨੂੰ ਕੋਈ ਕਾਂਗਰਸ ਪਾਰਟੀ ਜਿੰਦਾਬਾਦ ਕੋਣ ਸਾਡੇ ਸਵਾਲ ਖਤਮ ਤੇ ਸਵਾਲ ਉਧਰ ਕਰ ਲਿਓ ਜੇ ਵੀ ਉਹਨਾਂ ਦੇ ਪ੍ਰਧਾਨ ਕਿਤੇ ਹੈਗੇ ਨੇ ਚਾਹੇ ਆਮ ਆਦਮੀ ਦੇ ਪ੍ਰਧਾਨ ਨੂੰ ਅਮਰੀਕਾ ਤੋਂ ਲਿਆਂਦੇ ਚਾਹੇ ਭਾਜੀਪੀ ਦੇ ਪ੍ਰਧਾਨ ਨੂੰ ਸਵਿਟਜ਼ਰਲੈਂਡ ਤੋਂ ਲਿਆਂਦਾ ਭਾਡਾ ਪ੍ਰਧਾਨ ਸਾਡੇ ਵਿੱਚ ਜਿੰਦਾਬਾਦ ਜਿੰਦਾਬਾਦ ਸਾਡੀ ਸਾਰੀ ਲੀਡਰਸ਼ਿਪ ਮੇਰੇ ਤੋਂ ਅੱਗੇ ਹੋ ਕੇ ਲੜਾਈ ਲੜ ਰਹੀ ਹੈ ਮੈਂ ਤਾਂ ਦਰਦ-ਦਰ ਤੁਰਿਆ ਫਿਰਦਾ ਉਹ ਮੇਰੇ ਤੋਂ ਵੀ ਘਾ ਟੋਲੀ ੱਟ ਕੇ ਲੋਕਾਂ ਦੇ ਕੋਲੇ ਵੋਟ ਮੰਗਦੇ ਫਿਰਦੇ ਲੋਕਾਂ ਨੂੰ ਅਹਿਸਾਸ ਕਰਾਦੇ ਫਿਰਦੇ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜ਼ਰੂਰਤ ਹੈ ਕਿ ਤਰੀਕੇ ਬਦਲਾਉ ਲਿਆ ਜਾਵੇ ਤੇ ਲੋਕ ਵੀ ਤਿਆਰ ਬੈਠੇ ਜਿਹੜੇ ਇਹਨਾਂ ਦੇ 35 ਸਾਲ ਦੇ ਰਾਜ ਤੋਂ ਅੱਕੇ ਪਏ ਮੈਂ ਸਾਰਿਆਂ ਦਾ ਤਲਵਾਬ ਕਰਦਾ ਯਾਨੀ ਮਤੇ ਸਿੰਘ ਜੀ ਨੂੰ गुजारिश ਕਰੂੰਗਾ ਵੀ ਅਰਦਾਸ ਕਰਕੇ ਸਾਡੀ ਮਿਹਨਤ ਦਾ ਆਗਾਜ਼ ਕਰਨ ਬਹੁਤ ਬਹੁਤ ਧੰਨਵਾਦ ਜੀ ਦੇਖਿਆ ਉਹ ਨਾਲ ਸਭ ਥੋੜੇ ਜਿਹਾ

ਸਤਿਉਂਕਾਰ ਵਾਹਿਗੁਰੂ ਕੀ ਫਤਿਹ ਸ੍ਰੀ ਮੋਤੀ ਜੀ ਸਾਹਿਬ ਵਾਰ ਸ੍ਰੀ ਮੋਤੀ ਜੀ ਦੇ ਪਾਸ ਜਾ ਕੇ ਦਸਤੇ ਪਤਮ ਕੋਤੇ ਸਿਮਰਦਾ ਕੋ ਨਾਮ ਸੁਣੀ ਜਾਏ ਫਿਰ ਅੰਗਦ ਕੋਤੇ ਅਮਰਦਾਸ ਰਾਮ ਦਾਸੇ ਹੋਈ ਸਹਾਇ ਅਰਜਨ ਹਰ ਕੋ ਵਿਦਨੋ ਸਿਮਰਾਂ ਸ੍ਰੀ ਹਰ ਰਾਮ ਸ੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜੇ ਤੇ ਰਖੇ ਸਭ ਤੋਂ ਪਿਆਰਾ ਤੇ ਇੱਕ ਬਹਾਦਰ ਸਿਮਰਿਆ ਕਰਨਾ ਉਹਨੇ ਤੇ ਆਵਾਜ਼ ਆਏ ਸਭ ਸਾਈ ਹੋਈ ਸਹਾਇ ਇਦਾ ਸਾਹਿਬ ਸਾਡਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਭ ਤੋਂ ਹੁਸਤਾ ਹੈ। ਇਦਾ ਸਾਹਿਬ ਪਾਠੀਆਂ ਦੀ ਜੋ ਇਸੀ ਪ੍ਰੋਗਰਾਮ ਸਰਪ੍ਰਸਤ ਜੀ ਦੇ ਪਾਠ ਦੇ ਨਾਲ ਧਿਆਨ ਦੇ ਕੇ ਬੋਲੋ ਜੀ। ਸੁਬਹਾਨ ਅਲੈ। ਪੰਜਾਬ ਪਿਆਰਿਆਂ ਤੁਹਾਂ ਸਭ ਦਾ ਆਗਿਆ, ਚਲਗਾਂ ਮੁਕਤੀਆਂ, ਸਾਥੀਆਂ ਜੱਤਿਆਂ, ਦਸਤਿਆਂ ਜਿਨ੍ਹਾਂ ਨੇ ਨਾਮ ਜਪਿਆ ਵੱਣ ਕੇ ਚੱਕਰਾਂ ਦੇੇ ਦਵਾਈ ਤੇ ਗਵਾਹੀ ਦੇ ਕੇ ਅੰਦਰ ਦੀਤਾ ਜਿਨ੍ਹਾਂ ਪਿਆਰਿਆਂ, ਸਤਿਆਰਿਆਂ ਦੀ ਕਮਾਈ ਦਾ ਧਿਆਨ ਦੇ ਕੇ ਸਾਹਸਤਾ ਦੇ ਬੋਲੋ ਜੀ। ਸੁਬਹਾਨ ਅਲੈ। ਆਪੇ ਕਰਿਆਲੇ ਧਰਮੇ ਸੇ ਦਿੱਤੇ ਬੰਧਨ ਟਟਾਏ ਔਕੀਆਂ ਭਾਈਆਂ ਚੱਕੀਆਂ ਤੇ ਕਰੇ ਆਰਿਆ ਨਾਲ ਹੰਤ ਰਾਏਪੁਰ ਪਰਿਆਂ ਦੇ ਟੇਵਲ ਕੇ ਨਵਾਤਾਂ ਕੀਤੀਆਂ ਧਰਮੀ ਹਾਂ ਸਿੱਖੀ ਕੇਸਾ ਸੁਆਸਾ ਤਾਣਵਾਏ ਇਤਨਾ ਦੀ ਕਮਾਈ ਦਾ ਧੰਨ ਨੇ ਕਾਲਤਾ ਜੀ ਬਰੋ ਜੀ ਪੰਜਾ ਤੱਪਾ ਸਰਪਤ ਗੁਰਦੁਆਰੇ ਨਾਲ ਜਾਣ ਕਰਕੇ ਬੋਲੋ ਜੀ ਬਰੋ ਜੀ ਪ੍ਰਤਮੇ ਸਰਪ ਖਾਲਸਾ ਦੇ ਕੇ ਅਰਦਾਸ ਕਰਦੇ ਸਰਪ ਖਾਲਸਾ ਨੇ ਤੁਮ ਆਹੇ ਕਰੋ ਵਾਹਿਗੁਰੂ ਵਾਹਿਗੁਰੂ ਜੇ ਤਾਂ ਵਾਹਿ ਤੇ ਪਾਵਨ ਦਾ ਸਤਿਕਾਰ ਸਰਬ ਰੂਪ ਹੋਵੇ ਜਹਾਂ ਜਹ ਕਾਲ ਕੈ ਤਾ ਹੈ ਤਹਾਂ ਦਾ ਰੱਜਿਆ ਰਹੇ ਦੇਹ ਤੇ ਪਦੇ ਬਿਚ ਕੇ ਪੈ ਪੰਥ ਦੀ ਰੇਤ ਕਿਹੜੀ ਕੈ ਦੀ ਤਾ ਹੈ ਖਾਸਾ ਕਿਤੇ ਮੋ ਮੰਗਾ ਵੰਗੋ ਰੇ ਵਾਹਿਗੁਰੂ ਸੁਖਾਨੋ ਸ੍ਰੀ ਦਾਮ ਕੇ ਸਾਧ ਸੰਤਾਨ ਤੇਰੇ ਕਾਂਗ ਦਾ ਭਰੋਸਾ ਧਾਰਦਾ ਨਿਰਕਰਤਾਰ ਨਾਮਦਾਨ ਸ੍ਰੀ ਅਮਰਤ ਪ੍ਰਸਾਦ ਸਿੰਘ ਦੇ ਨਾਮ ਚੌਂਕੀਆਂ ਟੰਡੇ ਬੁੰਡੇ ਦੁਗਡ ਵਟਾਲ ਧਰਮ ਦਾ ਦੇਹਕਾਰ ਬੋਲੋ ਦੀ ਸੁਖਾਂ ਦਾ ਮੰਗਣੇਵਾ ਮਾਤੂ ਤੀ ਮੱਤਰਾ ਰਖਾ ਭਗਵਾਨ ਕੋ ਅਕਾਲ ਕ੍ਰਪਾ ਆਪਣੇ ਅੰਤ ਦੇ ਰਾਸਾ ਇਹਦਾ ਤਾਰਦੀ ਹੋ श्री ਨੰਕਾਣਾ ਸਾਹਿਬ ਦੇ ਹੋਰ ਦੁਆਰੇ ਆ ਗੁਰਦਵਾਰਿਆਂ ਗੁਤਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਸੋੜਿਆ ਗਿਆ ਹੈ ਉਹਨੇ ਦਰਸ਼ਨ ਦਿਖਾਏ ਤੇ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ ਤਿੰਨ ਮਾਨਿਆ ਦੇ ਮਾਨ ਨੇ ਸਾਣਿਆਂ ਦੇ ਤਾਨ ਨੂੰ ਮੋਟੀ ਨਾਲ ਜੋੜ ਦਿੱਤਾ ਵੈਰੋ ਸੰਤਾ ਸੰਗਠਨ ਪ੍ਰੋਗਰਾਮ ਦਾ ਪਾਸ਼ਾ ਦੀ ਸੰਤਾ ਕੇ ਕਾਰਜ ਆਪ ਕੋ ਲੋਇਆ ਹਰ ਕੰਮ ਕਰਾਣ ਆ ਰਹਾ ਸਤਿਗੁਰੂ ਮਹਾਰਾਜ ਦੀ ਆਪ ਹੀ ਦਾਉ ਕੋਟ ਆਸਰਾ ਲੈਂਦੇ ਹੋਇਆ ਸ੍ਰੀ ਭਾਰ ਭਾਰ ਕੋਸ਼ਨ ਆਟੋ ਜੀ ਮਹਾਰਾਜ ਦੇ ਇਲੈਕਸ਼ਨ ਦੇ ਤਵਾੰਤ ਮਹਾਰਾਜ ਦੀ ਨਵੀਂ ਚੋਣ ਅਰੰਭਤਾ ਹੋ ਰਹੀ ਹੈ ਸਤਿਗੁਰੂ ਮਹਾਰਾਜ ਦੀ ਐਸੇ ਨੇ ਕਾਮੇ ਦਾਖਲ ਕਰਨ ਆਤੇ ਜਾ ਰਹੇ ਹਨ ਸਮੂਹ ਦੀ ਕਾਂਗਰਸ ਟੀਮ 71 ਹੋ ਕੇ ਸਤਿਗੁਰੂ ਮਹਾਰਾਜ ਦੀ ਇਸ ਕਾਰਜ ਦੀ ਸਫਲਤਾ ਲਈ ਮਾਰਾ ਤੇ ਸਾਰੇ ਹਾਜ਼ਰ ਹਨ ਸਮੁੱਚੀ ਕਾਂਗਰਸ ਟੀਮ ਦੇ ਉੱਤੇ ਮੇਹਰ ਭਰਿਆ ਹੱਥ ਰੱਖਣਾ ਇੱਕ ਵਾਅਦਾ ਕਰਨਾ ਮਿਲਣ ਵਕਤਨਾ ਕਰ ਨਾਲ ਮਿਲ ਕੇ ਇਸ ਸ਼ਹਿਰ ਨੂੰ ਜਿੱਤਣ ਦਾ ਵਾਅਦਾ ਕਰਨਾ ਸਤਪੁਰ ਮਹਾਰਾਜ ਦੀ ਕਿਰਪਾ ਕਰਨੇ ਮਨੁੱਖਤਾ ਦੇ ਭਲੇ ਲਈ ਕੰਮ ਕਰਨ ਵਾਸਤੇ ਸਤਪੁਰ ਮਹਾਰਾਜ ਜੀ ਉਹ ਆਪ ਜੀ ਦੇ ਹਾਜ਼ਰ ਪਹੁੰਚਣ ਨਾਲ ਨੂੰ ਸਫਲਤਾ ਬਖਸ਼ੋ ਆਪ ਜੀ ਦੇ ਚਰਨਾਂ ਸਰ ਦਾ ਹੱਥ ਬੇਨਤੀ ਹੈ ਮਾਰਾ ਜੀ ਬੇਨਤੀ ਪ੍ਰਵਾਨ ਕਰਨੇ ਮਾਰਾ ਜੀ ਆਗਿਆ ਬਖਸ਼ੋ ਸਹੀ ਪਿਆਰੇ ਮੇਰ ਜਿਨਾ ਮਿਲਿਆ ਤੇਰਾ ਨਾਮ ਚਿਤਾਵੈ ਨਾਨਕ ਨਾਮ ਤੇਰੀ ਤਲਾਬੇ ਆਣੇ ਸਰਬਾਤਮਾ ਬਲਾਵਾ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੇ ਪਤ ਬੋਲੇ ਸੋ ਨਿਹਾਲ ਸੋ Okay. So. ਸਵਾਗਤ ਸਾਬ ਜਿਨ੍ਹਾਂ ਨੇ ਭਾਰਤ ਪੂਸ਼ਣ ਆਸ਼ੂ ਜੀ ਨੂੰ ਸਰਉਪਾਇ ਪਾ ਕੇ ਦੇ ਕੇ ਆਸ਼ੀਰਵਾਦ ਦੇਣਾ ਪਾਉ ਜੀ ਔਰ ਅਣੀ ਦੇ ਮੈਂ ਸਭ ਨੂੰ ਬੇਨਤੀ ਕਰਨੀ ਚਾਹਨਾ ਜੀਰੋ ਮੇਰੇ ਉਹ ਆਸ਼ੂ ਜੀ ਦੇ ਨਾਲ ਅੱਜ ਕਰ ਕੇਵਲ ਪੰਜ ਬੰਦੇ ਜਾਣਿਆ ਜਿਨ੍ਹਾਂ ਜਿਨ੍ਹਾਂ ਨੂੰ ਪੈਦਲ ਚੱਲਾਂਗੇ ਮੈਂ ਪੈਦਲ ਚੱਲ ਕੇ ਆਪਾਂ